ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਅਹਿਮ ਅਤੇ ਵੱਡੀ ਖਬਰ ਆਈਪੀਐਲ ਮੈਚ ਨੂੰ ਲੈ ਕੇ। ਪੂਰੇ ਭਾਰਤ ਦੀਆਂ ਜਿਹੜੀਆਂ ਨਿਗਾਹਾਂ ਨੇ, ਨਜ਼ਰਾਂ ਨੇ, ਪੰਜਾਬ ਕਿੰਗਸ ਅਤੇ ਰਾਇਲ ਚੈਲੰਜਰ ਬੰਗਲੌਰ ਉੱਤੇ ਟਿਕੀਆਂ ਹੋਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਅੱਜ ਇਹ ਮੈਚ ਜਿਹੜਾ ਹੈ ਸਾਢੇ ਸੱਤ ਵਜੇ ਖੇਡਿਆ ਜਾਣਾ ਹੈ। ਦੋਵੇਂ ਟੀਮਾਂ ਅੱਜ ਦੇ ਮੈਚ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਹਨ। ਇਸ ਦੇ ਨਾਲ ਹੀ ਕਰੋੜਾਂ ਲੋਕਾਂ ਦੀ ਨਜ਼ਰ ਇਸ ਤੇ ਹੈ, ਪਰ ਇਸ ਮੈਚ ਤੇ ਕਾਲੇ ਬੱਦਲ ਦਾ ਸਾਇਆ ਮੰਡਰਾ ਰਿਹਾ ਹੈ। ਦੱਸ ਦਈਏ ਕਿ ਮੀਂਹ ਕਾਰਨ ਪੰਜਾਬ ਅਤੇ ਬੈਂਗਲੌਰ ਵਿਚਾਲੇ ਖੇਡਿਆ ਜਾਣ ਵਾਲਾ ਫਾਈਨਲ ਮੈਚ ਅੱਜ ਕੈਂਸਲ ਵੀ ਹੋ ਸਕਦਾ ਹੈ। ਪਰ ਜੇਕਰ ਆਈਪੀਐਲ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਅੱਜ ਨਹੀਂ ਖੇਡਿਆ ਜਾਵੇਗਾ, ਤਾਂ ਇਹ ਮੈਚ ਕਦੋਂ ਖੇਡਿਆ ਜਾਵੇਗਾ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਆਈਪੀਐਲ ਦਾ ਮੈਚ ਅੱਜ ਫਾਈਨਲ ਜਿਹੜਾ ਹੈ, ਉਹ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਸਾਢੇ ਸੱਤ ਵਜੇ ਸ਼ੁਰੂ ਹੋਵੇਗਾ, ਪਰ ਅੱਜ ਇਸ ਜਗ੍ਹਾ ਤੇ ਮੀਂਹ ਪੈ ਸਕਦਾ ਹੈ। ਮੀਂਹ ਦੀ ਸੰਭਾਵਨਾ ਪੰਜਾਹ ਤੋਂ ਪਚੱਤਰ ਪਰਸੈਂਟ ਦੱਸੀ ਜਾ ਰਹੀ ਹੈ, ਜਿਸ ਕਾਰਨ ਆਈਪੀਐਲ ਦਾ ਫਾਈਨਲ ਦਿਨ ਮੀਂਹ ਨਾਲ ਧੋਤਾ ਜਾ ਸਕਦਾ ਹੈ। ਪਰ ਪ੍ਰਸ਼ੰਸਕਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਭਾਵੇਂ ਅੱਜ ਜੇ ਇਹ ਮੈਚ ਮੀਂਹ ਅੱਜ ਜੇ ਅੱਜ ਇਸ ਮੈਚ ਵਿੱਚ ਮੀਂਹ ਪੈ ਗਿਆ, ਤਾਂ B C C I ਦੇ ਰਿਜ਼ਰਵ ਡੇ ਵੀ ਰੱਖਿਆ ਜਾਵੇਗਾ। ਦੱਸਿਆ ਜਾ ਰਿਹਾ ਹੈ ਕਿ ਜੇਕਰ ਅੱਜ ਇਹ ਮੈਚ ਡਿਲੇ ਹੋ ਜਾਂਦਾ ਹੈ, ਰੁਕ ਜਾਂਦਾ ਹੈ ਮੀਂਹ ਦੇ ਕਾਰਨ, ਕਿਉਂਕਿ ਬੱਦਲਵਾਈ ਬਣੀ ਹੋਈ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਭਾਰੀ ਜਗ੍ਹਾ ਤੇ ਮੀਂਹ ਪੈ ਰਿਹਾ, ਉਧਰ ਖਤਰਾ ਮੰਡਰਾ ਰਿਹਾ ਹੈ ਬੱਦਲਾਂ ਦਾ, ਪੰਜਾਹ ਤੋਂ ਪਚੱਤਰ ਪਰਸੈਂਟ ਸੰਭਾਵਨਾ ਦੱਸੀ ਜਾ ਰਹੀ ਹੈ। ਹਾਲਾਂਕਿ ਦੋਨੋਂ ਟੀਮਾਂ ਉੱਥੇ ਪਹੁੰਚ ਚੁੱਕੀਆਂ ਨੇ ਅਹਿਮਦਾਬਾਦ ਨਰਿੰਦਰ ਮੋਦੀ ਗਰਾਊਂਡ ਦੇ ਵਿੱਚ, ਲੇਕਿਨ ਸੂਤਰ ਦੱਸਦੇ ਨੇ ਜੇਕਰ ਅੱਜ ਮੀਂਹ ਪੈ ਜਾਂਦਾ ਹੈ ਤਾਂ ਇਹ ਮੀਂਹ ਨੂੰ ਇਹ ਮੈਚ ਨੂੰ ਰੋਕ ਦਿੱਤਾ ਜਾਵੇਗਾ। ਇਹ ਮੈਚ ਰਾਖਵੇਂ ਦਿਨ, ਯਾਨੀ ਕਿ ਚਾਰ ਜੂਨ, ਯਾਨੀ ਕਿ ਪਰਸੋਂ ਨੂੰ ਖੇਡਿਆ ਜਾਵੇਗਾ।